ਦੋਸਤੋ, ਸਤਿ ਸ਼੍ਰੀ ਅਕਾਲ। Singh dairy farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਦੋਸਤੋ, ਇੱਕ ਸੂਣ ਵਾਲੀ ਸੱਜਰ ਮੱਝ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ ਤੇ ਇਹ ਜਿਹੜੀ ਮੱਝ ਤੁਹਾਨੂੰ ਵੀਡੀਓ 'ਚ ਵਿਖਾ ਰਹੇ ਆ ਵੀ ਇਹਨੇ ਤੀਜੇ ਸੂਏ ਸੂਣਾ ਆ ਤੇ ਮੱਝ ਸਕਰੀਨ ਤੇ ਤੁਹਾਨੂੰ ਪ੍ਰੋਪਰ ਦਿਸ ਰਹੀ ਆ। ਇਸ ਤੋਂ ਪਹਿਲਾਂ ਜਿਹੜੇ ਨਵੇਂ ਵੀਰ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਕਮੈਂਟ 'ਚ ਦੱਸਣਾ ਵੀ ਤੁਹਾਨੂੰ ਮੱਝ ਦੀ ਕੁਆਲਿਟੀ ਕਿਵੇਂ ਲੱਗੀ ਜਾਂ ਕਿੰਨਾ ਦੁੱਧ ਦੇ ਸਕਦੀ ਆ। ਤੇ ਵੀਡੀਓ 'ਚ ਆਪਾਂ ਬਾਈ ਨਾਲ ਪ੍ਰੋਪਰ ਗੱਲਾਂ ਦੱਸਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਮੱਝ ਪ੍ਰੋਪਰ ਵਿਖਾ ਦਈਏ ਤੇ ਤੁਸੀਂ ਸਿੰਗ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਵੀ ਕੁੰਡੇ ਸਿੰਗ ਸੀ ਝੋਟੀ ਦੇ ਹੁੰਦਿਆਂ ਤੇ ਹੌਲੀ ਹੌਲੀ ਸਿੰਗ ਖੋਲ ਰਹੀ ਹੈ ਤੇ ਪਿੱਛੋਂ ਤੋਂ ਲੈ ਕੇ ਅੱਗੇ ਨੂੰ ਮੁੜੇ ਹੋਏ ਆ ਤੇ ਥੋੜ੍ਹੀ ਜਿਹੀ ਮੈਨੂੰ ਉਪਰਾ ਹੀ ਕਰਦੀ ਆ, ਕੋਈ ਚੱਕਰ ਦੀ ਗੱਲ ਨਹੀਂ, ਉਹ ਇਹਨਾਂ ਤੋਂ ਹੋ ਜਾਂਦਾ ਹੈ।
ਡਾਕਟਰ ਤੋਂ ਡਰਦੀ ਆ।
ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਅਡਰ ਕੁਆਲਿਟੀ ਵਿਖਾਵਾਂਗੇ ਮੇਨ, ਜਿਹਦੀ ਖਾਤਰ ਮੱਝ ਆਪਾਂ ਲੈਣੀ ਆ। ਵੀ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਵੀ ਥਣਾਂ ਦੀ ਦੂਰੀ ਵਿੱਥੀ ਬਹੁਤ ਚੰਗੀ ਆ, ਜਿਹੜਾ ਥਣ ਵੀ ਆ ਮੁੱਠੀ ਵਾਲਾ, ਬਹੁਤ ਚੰਗਾ ਲੇਵਾ ਮੱਝ ਖੋਲ ਰਹੀ ਆ ਤੇ ਮੱਝ ਉਂਝ ਵੀ ਰਾਜੀ ਚੰਗੀ ਸੇਵਾ ਦੀ ਸੰਭੀ ਹੋਈ ਆ, ਖੁੱਲੇ ਸਰੀਰ ਦੀ ਆ। ਬੈਕ ਤੋਂ ਵਿਖਾਉਣ ਦੀ ਕੋਸ਼ਿਸ਼ ਕਰਦੀ ਜੇ ਇਹਨੇ ਮਰ ਤੋਂ ਨਾ ਵਾਲਾ ਭੱਜੀ ਤਾਂ। ਬਹੁਤ ਚੌੜਾ ਲੇਵਾ ਆ, ਸਕਰੀਨ 'ਤੇ ਪ੍ਰੋਪਰ ਦਿਸ ਵੀ ਰਿਹਾ ਹੈ ਤੇ ਮੱਝ ਸਮੀ ਪੂਰੀ ਚੌੜੀ ਆ, ਦੇਖ ਸਕਦੇ ਹੋ ਪੂਰੀ ਚੌੜੀ ਮੱਝ ਆ। ਤੇ ਜਿਹੜੀ ਆਪਣਾ ਇਹ ਵੀਡੀਓ ਆ ਚ ਆਪਾਂ ਬਾਈ ਤੋਂ ਪ੍ਰੋਪਰ ਡਿਟੇਲ ਪੁੱਛਦੇ ਆ ਵੀ ਮੱਝ ਸੂਣ ਚ ਕਿੰਨਾ ਟਾਈਮ ਪਿਆ ਆ ਤੇ ਇਹਦੀ ਕੀ ਡਿਟੇਲ ਆ।
ਆਈ ਸਾਹਿਬ,
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਭਾਈ ਰੂਪਾ, ਨਿਹਾਲ ਸਿੰਘ ਵਾਲਾ।
ਤੇ ਪ੍ਰੋਪਰ ਤੇ ਤੁਸੀਂ ਤੇ ਇਹ ਦੋਸਤੋ, ਇਹ ਬਾਜਾਖਾਨਾ ਬਰਨਾਲਾ ਰੋਡ ਤੋਂ ਥੋੜ੍ਹਾ ਜਿਹਾ ਹਟਵਾਂ ਪਿੰਡ ਆ। ਵੀਰ ਜੀ, ਜਿਹੜੀ ਮੱਝ ਤੁਸੀਂ ਸਾਨੂੰ ਵਿਖਾ ਰਹੇ ਹੋ ਤੇ ਇਹ ਕਿੰਨਵੇਂ ਸੂਏ ਜੀ ਪਹਿਲਾਂ ਦੇ?
ਤੀਜੇ ਸੂਏ ਭਰਾ ਇਹ।
ਤੀਜੇ ਸੂਏ ਜੀ। ਤੇ ਇਹਦੇ ਸੂਣ ਦੇ ਵਿੱਚ ਕਿੰਨੇ ਕੁ ਦਿਨ ਬਾਕੀ ਪਏ ਜੀ?
ਇਹਦਾ ਇੱਕ ਤਰੀਕ ਨੂੰ ਦਿਨ ਪੂਰੇ ਭਰਾ।
ਅੱਛਾ, ਇੱਕ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਤੇ ਇਹਦੇ ਕਿਹੜਾ ਸੀਮਨ ਲੱਗਿਆ ਹੋਇਆ ਜਾਂ ਸਾਂਹ ਦੀ ਡਾਇਰੈਕਟ ਕ੍ਰਾਸਿੰਗ ਦੀ ਆ?
ਡਾਇਰੈਕਟ ਕ੍ਰਾਸਿੰਗ ਦੀ ਹੈ ਜੀ ਇਹ।
ਤੇ ਕੋਈ ਸਾਂਹ ਦਾ ਡਿਟੇਲ ਕੋਈ ਹੈ?
ਨਹੀਂ, ਡਿਟੇਲ ਉਹਦਾ ਕੋਈ ਨਹੀਂ, ਮੈਂ ਤੁਹਾਨੂੰ ਆਖੀ ਜਾਵਾਂ।
ਅੱਛਾ ਜੀ,
ਤੇ ਸਾਹਣ ਚੰਗਾ ਹਰਿਆਣੇ ਵਾਲਾ, ਆਪਣੇ ਨੇੜੇ ਆ।
ਅੱਛਾ ਠੀਕ ਹੈ, ਹਰਿਆਣੇ ਤੋਂ ਸਾਹਣ ਆਇਆ, ਠੀਕ ਹੈ ਜੀ।
ਹਾਂ, ਹਰਿਆਣੇ ਵਾਲਾ ਸਾਹਣ ਬਈ।
ਤੇ ਮੱਝ ਦੇ ਸੂਣ ਦੇ ਵਿੱਚ ਤਕਰੀਬਨ ਕਿੰਨੇ ਦਿਨ ਬਾਕੀ ਪਏ ਇਹ?
ਆ ਗਿਆਰਾਂ ਬਾਰਾਂ ਦਿਨ ਹਜੇ ਹੈਗੇ ਆ ਜੀ।
ਗਿਆਰਾਂ ਦਿਨ ਬਾਰਾਂ ਦਿਨ ਹਜੇ ਹੈਗੇ ਜੀ।
ਹਾਂ,
ਵੀ ਪੂਰੇ ਦਿਨ ਲੈ ਕੇ ਸੌਂਦੀ ਕਿ ਉੱਪਰ ਵੀ ਲੈ ਜਾਂਦੀ ਆ?
ਨਹੀਂ ਨਹੀਂ, ਪੂਰੇ ਇੱਕ ਦਿਨਾਂ ਤੇ ਸੂਪੂ ਇਹ, ਬਾਹਲੇ ਦਿਨ ਉੱਤੇ ਨਹੀਂ ਹੈ।
ਅੱਛਾ, ਵੀ ਬਾਹਲੇ ਦਿਨ ਉੱਪਰ ਨਹੀਂ ਜਾਂਦੀ ਜੀ। ਤੇ ਤੁਸੀਂ ਸਾਨੂੰ ਖੋਲ ਕੇ ਵਿਖਾਓਗੇ ਜੀ?
ਹਾਂ,
ਲੋ ਦੋਸਤੋ, ਤੁਹਾਨੂੰ ਮੈਂ ਤੋੜ ਕੇ ਵਿਖਾਉਂਦੇ ਆ ਤੇ ਅਡਰ ਕੁਆਲਿਟੀ ਤੁਹਾਨੂੰ ਪ੍ਰੋਪਰ ਦੂਰ ਤੋਂ ਦਿਸ ਰਹੀ ਆ, ਬਹੁਤ ਸ਼ਾਨਦਾਰ ਕੁਆਲਿਟੀ ਆ। ਤੇ ਬਾਕੀ ਤੁਸੀਂ ਆਪਣੀ ਜੱਜ ਕਮੈਂਟ ਕਰਕੇ ਤੇ ਪੂਰੀ ਸਮਝ ਦੇ ਨਾਲ ਮੱਝ ਖਰੀਦਣੀ ਆ। ਮੱਝ ਪੂਰੀ ਸਮੀ ਹੋਈ ਆ, ਪੂਰੀ ਰਾਜੀ ਮੱਝ ਆ, ਕਿਸੇ ਪਾਸੇ ਕੋਈ ਕਮੀ ਨਹੀਂ ਮੱਝ ਦੇ ਵਿੱਚ। ਤੇ ਬਾਈ ਤੋਂ ਆਪਾਂ ਰੇਟ ਬਾਰੇ ਗੱਲ ਕਰਾਂਗੇ ਤੇ ਇਹਨਾਂ ਦਾ ਕੰਟੈਕਟ ਨੰਬਰ ਬਾਰੇ ਵੀ। ਜਿਹੜੇ ਵੀ ਵੀਰਾਂ ਨੇ ਖਰੀਦਣੀ ਆ, ਤੁਸੀਂ ਪੂਰੀ ਆਪਣੀ ਤਸੱਲੀ ਕਰਕੇ ਇਹਨਾਂ ਤੋਂ ਇਹ ਝੋਟੀ ਖਰੀਦ ਸਕਦੇ ਹੋ। ਬਹੁਤ ਸ਼ਾਨਦਾਰ ਮੱਝ ਆ। ਵੀਰ ਜੀ, ਤੁਸੀਂ ਤਾਂ ਕੀ ਮੁੱਲ ਰੱਖਿਆ ਦਾ ਜੀ?
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਬਈ।
ਪੈਂਤੀ ਹਜ਼ਾਰ ਜੀ। ਕੋਈ ਮਾਣ ਤਾਣ ਵੀ ਹੋ ਜੂ ਮੌਕੇ ਤੇ ਜੀ?
ਮਾਣ ਤਾਣ ਹਾਂ ਕਰ।
ਠੀਕ ਹੈ ਜੀ। ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਅੱਸੀ ਨੱਬੇ ਇੱਕ ਸਤਾਈ।
ਅਠਾਨਵੇਂ ਸੱਤ ਸੌ ਅੱਸੀ ਨੱਬੇ ਇੱਕ ਸੌ ਸਤਾਈ ਜੀ।
ਹਾਂ, ਦੂਸਰਾ ਨੰਬਰ ਚੁਰਾਨਵੇਂ ਇੱਕ ਚੁਰਾਨਵੇਂ ਸੱਤ ਤਿਰਾਸੀ ਤੀਹ ਦੋ ਸੌ ਪੈਂਹਠ।
ਚੁਰਾਨਵੇਂ ਸੱਤ ਤਿਰਾਸੀ ਤੀਹ ਦੋ ਸੌ ਪੈਂਹਠ।
ਤੀਹ ਦੋ ਸੌ ਪੈਂਹਠ।
ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਮੱਝ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ।